ਪੰਜ ਕੁ ਹਜ਼ਾਰ ਦਾ ਕਰ ਲਾਂਗੇ।
ਪੰਜ ਹਜ਼ਾਰ ਤਾਂ ਪਤੰਦਰਾ ਛੋਟ ਕਰ ਦਿੰਦੇ ਨੇ ਲੋਕ, ਵੱਧ ਕਰ ਕੋ ਲੈਣ ਵਾਲੇ ਦਾ ਫਾਇਦਾ ਵੀ ਹੋਵੇ ਨਾ।
ਹੂੰ। ਹਾਂ ਇਹਦਾ ਹਾਂ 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 ਇਹ ਤਾਂ ਗੱਲ ਹੈ।
ਹੈ ਥੋੜਾ ਵੱਧ ਕਰਦੀ ਚੰਗਾ।
ਠੀਕ ਹੈ ਜੀ।
ਤੇ ਹਾਂ, ਜਿਹੜਾ ਭਰਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਦਾ ਤਾਂ ਵੱਧ ਕਰਦੀ ਮਾਨਤਾ।
ਹਾਂ, ਉਹਦਾ ਕਰ ਦਾਂਗੇ, ਠੀਕ ਹੈ ਜੀ।
ਠੀਕ ਆ, ਕਦੇ ਉਹੀ ਗੱਲ ਨਾ ਹੋ ਜੇ ਅਗਲਾ ਸਾਨੂੰ ਫੋਨ ਲਾਊ।
ਇਹ ਤਾਂ ਠੀਕ। ਨਹੀਂ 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 ਕੋਈ ਗੱਲ ਹੀ ਨਹੀਂ ਜੀ।
ਠੀਕ ਆ, ਠੀਕ ਆ। ਲਓ ਮਿੱਤਰੋ, ਬਿਲਕੁਲ ਮੂਹਰਲਾ ਜੋੜਾ ਹੈਗਾ ਨਵਾਂ ਤੇ ਮਗਰਲੇ ਟਾਇਰ ਵੀ ਚੰਗੇ ਪਏ ਆ।
ਚੰਗੇ, ਨੱਬੇ ਪੈਸੇ ਹਜ਼ਾਰ ਰੁਪਏ ਹੋਣਗੇ ਵੀਰੇ।
ਕਿੰਨੇ ਕੁ ਪੈਸੇ ਹੋਣਗੇ ਭੋਲੇ? ਨੱਬੇ ਪੈਸੇ ਪਏ ਨੇ ਮਗਰਲੇ ਟਾਇਰ। ਤੇ ਵੱਡੀ ਗੱਲ ਇਹ ਹੈ, ਛਤਰੀ ਨੂੰ ਸਪੋਰਟਾਂ ਵੀ ਚੰਗੀਆਂ ਲੱਗੀਆਂ ਹੋਈਆਂ ਨੇ, ਹੈਨਾ?
ਪੂਰਾ ਐਨ ਸਾਰਾ ਕੁਛ। ਨਹੀਂ, ਬਹੁਤ ਵਧੀਆ ਟਰੈਕਟਰ, ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ।
ਹਾਂ, ਤੇ ਇਹ ਰੰਗ ਤਾਂ ਸਾਰੇ ਨਾਲ ਦੇ ਹੀ ਆ।
ਸਾਰਾ ਰਹਿਣ ਵਾਲੀ ਹੈ,
ਹਾਂ, ਬਾਹਰ ਪੰਪ ਵਾਲਾ।
ਬਾਹਰ ਪੰਪ ਵਾਲਾ ਹੈ।
ਠੀਕ ਹੈ, ਤਾਂ ਕਰ ਲਓ ਸੱਜਣੋ ਸੰਪਰਕ।
ਹਾਂਜੀ
ਲਓ ਵੀ ਸੱਜਣੋ, ਜੇਕਰ ਤੁਸੀਂ ਸਵਰਾਜ ਟਰੈਕਟਰ ਲੈਣੇ ਹੁੰਦੇ ਆ ਨਾ, ਤਾਂ ਕਿਤੇ ਭੱਜਣ ਦੀ ਲੋੜ ਨਹੀਂ, ਤਾਂ ਇੱਕੋ ਇੱਕ ਚਿਹਰਾ ਤੁਹਾਡੇ ਸਾਹਮਣੇ ਭੋਲਾ ਖੜਾ ਸੱਜਣੋ। ਇਹ ਬਾਈ ਸਪੈਸ਼ਲ ਸਵਰਾਜ ਟਰੈਕਟਰਾਂ ਦਾ ਕੰਮ ਕਰਦਾ। ਚਾਹੇ ਜ਼ਿਆਦਾ ਤਾਂ ਗੱਲ ਸਪੈਸ਼ਲਿਸਟ ਜਿਹੜੇ ਨੀਲੇ ਕਲਰ ਦੇ ਹੁੰਦੇ ਆ, ਚਿੱਟੇ ਤੇ ਨੀਲੇ ਕਲਰ ਦੇ ਇਹਨਾਂ ਦੀ ਆ, ਪਰ ਤੁਸੀਂ ਕੋਈ ਟਰੈਕਟਰ ਵੇਚਣਾ ਵੀ ਆ ਤਾਂ ਵੀ ਲੈ ਲੂ, ਪਰ ਚੰਗੀ ਕੰਡੀਸ਼ਨ ਦਾ ਹੋਵੇ। ਅੱਜ ਕਿੰਨੇ ਟਰੈਕਟਰ ਲੈ ਕੇ ਆਇਆ ਤੁਹਾਨੂੰ ਉਹ ਵੀ ਦੱਸਾਂਗੇ, ਤੇ ਕੀ ਰੇਟ ਦੇ ਵਿੱਚ ਬਣ ਜਾਣਗੇ, ਕਿੰਨਾ ਕੁ ਮਾਡਲ ਹੋਣਗੇ, ਕਿੰਨੀ ਪਾਰਟੀ ਦੇ ਨਾਮ ਆ, ਸਾਰਾ ਕੁਝ ਦੱਸਾਂਗੇ ਸੱਜਣੋ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਕੀ ਹਾਲ ਨੇ ਭੋਲੇ, ਠੀਕ ਹੋ?
ਹਾਂ, ਠੀਕ ਠਾਕ ਵੀਰ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਆ?
ਅੱਜ ਤਾਂ ਦੋ ਹੀ ਲੈ ਕੇ ਆਏ ਸੀ ਜੀ।
ਦੋ ਲੈ ਕੇ ਆਇਆ।
ਹਾਂਜੀ, ਦੋਨੇ ਸੱਤ ਸੌ ਪੈਂਤੀ ਜੀ।
ਦੋਨੇ ਕਿਹੜੇ ਨੇ? ਦੋਨੇ ਸੱਤ ਸੌ ਪੈਂਤੀ ਨੇ।
ਹਾਂਜੀ, ਹਾਂ ਹਾਂ, ਬਸ ਸੱਤ।
ਫਿਰ ਆਪਾਂ ਵੀਡੀਓ ਦੇ ਵਿੱਚ ਇਹੀ ਕਿਹਾ ਵੀ ਇਹ ਸੱਤ ਸੌ ਪੈਂਤੀ ਸਪੈਸ਼ਲ ਖਰੀਦ ਹੈ, ਨੀਲੇ ਤੇ ਚਿੱਟੇ ਕਲਰ ਦੀ, ਹਨਾ?
ਹਾਂਜੀ ਹਾਂਜੀ, ਠੀਕ ਹੈ। ਹਾਂਜੀ, ਇਹ ਆਪਾਂ ਇਹ ਅਠਾਨਵੇਂ ਮਾਡਲ ਆ ਜੀ।
ਤੇ ਇਹ ਆਪਣੇ ਹੀ ਆ। ਇਹ ਕਿੰਨਾ ਮਾਡਲ ਆ ਥੋੜਾ ਦੱਸਿਓ? ਅਠਾਨਵੇਂ ਮਾਡਲ ਆ। ਇਹਦੀ ਆ ਖੋਲਿਓ ਸੋ। ਲੈ ਵੀ ਮਿੱਤਰੋ, ਬਿਲਕੁਲ ਐ ਸੁੱਕਾ ਪਿਆ ਹਨਾ।
ਹਾਂਜੀ ਹਾਂ, ਟਰੈਕਟਰ ਬਹੁਤ ਉਹ ਹੈ, ਪੂਰਾ ਓਕੇ ਜੀ, ਪੂਰਾ ਵਧੀਆ।
ਇੰਜਨ ਗੇਅਰ ਦਾ ਭੋਲੇ ਕਿਵੇਂ ਆ? ਇਹ ਪੂਰਾ ਓਕੇ ਆ, ਮਤਲਬ ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ।
ਹਾਂ, ਨਹੀਂ ਨਹੀਂ, ਕੋਈ ਲਾਂਭੇ ਵਾਲਾ ਨਹੀਂ ਜੀ।
ਠੀਕ ਆ। ਤੇ ਮੂਹਰਲਾ ਜੋੜਾ ਹੈਗਾ ਬਿਲਕੁਲ ਹੀ ਨਵਾਂ, ਹਨਾ?
ਹਾਂਜੀ ਹਾਂਜੀ,
ਠੀਕ ਆ। ਲਓ ਮਿੱਤਰੋ, ਬਿਲਕੁਲ ਮੂਹਰਲਾ ਜੋੜਾ ਹੈਗਾ ਨਵਾਂ ਤੇ ਮਗਰਲੇ ਟਾਇਰ ਵੀ ਚੰਗੇ ਪਏ ਆ।
ਚੰਗੇ, ਨੱਬੇ ਪੈਸੇ ਹਜ਼ਾਰ ਰੁਪਏ ਹੋਣਗੇ ਵੀਰੇ।
ਕਿੰਨੇ ਕੁ ਪੈਸੇ ਹੋਣਗੇ ਭੋਲੇ? ਨੱਬੇ ਪੈਸੇ ਪਏ ਨੇ ਮਗਰਲੇ ਟਾਇਰ।
ਗੁੜੀਆ ਦੇ ਟਾਇਰ ਹੈ।
ਹਾਂ, ਗੁੱਡੀਅਰ ਦੇ ਟਾਇਰ ਨੇ, ਰਿਮਾਂ ਦੇ ਵੀ ਸਾਫ ਹਨਾ। ਤੇ ਮਗਰਾਡਾਂ ਦਾ ਵੀ ਦਿਖਾ ਦੀ ਉਸਤਾਦ ਵਿੱਚੋਂ।
ਹਾਂਜੀ ਹਾਂਜੀ
ਤੇ ਚੰਗਾ ਟਰੈਕਟਰ ਆ, ਛਤਰੀ ਵੀ ਚੰਗੀ ਲੱਗੀ ਹੋਈ ਹੈ ਨਾ ਬਾਈ। ਤੇ ਵੱਡੀ ਗੱਲ ਇਹ ਹੈ, ਛਤਰੀ ਨੂੰ ਸਪੋਰਟਾਂ ਵੀ ਚੰਗੀਆਂ ਲੱਗੀਆਂ ਹੋਈਆਂ ਨੇ, ਹਨਾ?
ਹਾਂਜੀ ਹਾਂਜੀ, ਪੂਰਾ ਐਨ ਸਾਰਾ ਕੁਛ। ਨਹੀਂ, ਬਹੁਤ ਵਧੀਆ ਟਰੈਕਟਰ, ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ।
ਹਾਂ, ਤੇ ਬਾਡੀ ਲਾਈਨ ਦਾ ਚੰਗਾ ਟਰੈਕਟਰ ਆ ਭੋਲੇ, ਹਨਾ? ਇੰਜਨ ਗੇਅਰ ਦਾ ਤਾਂ ਓਕੇ ਹੀ ਹੈ।
ਹਾਂਜੀ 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 ਹਾਂਜੀ, ਬਾਹ ਕੇ ਲੈ ਕੇ ਜਾਵੇ ਬੰਦਾ।
ਮਾਡਲ ਕਿੰਨਾ ਦੱਸਿਆ ਤੀ? ਦੋ ਹਜ਼ਾਰ ਹਾਂ ਅਠਾਨਵੇਂ ਮਾਡਲ ਹੈ।
ਇਹ ਅਠਾਨਵੇਂ ਜੀ, ਅਠਾਨਵੇਂ ਮਾਡਲ ਜੀ।
ਓਕੇ।
ਹਾਂਜੀ,
ਤੇ ਨੰਬਰ ਇਹਦਾ ਕਿੱਥੋਂ ਦਾ?
ਇਹ ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਹੈ।
ਹਾਂਜੀ,
ਓਕੇ। ਤੇ ਇਹ ਰੰਗ ਤਾਂ ਸਾਰੇ ਨਾਲ ਦੇ ਹੀ ਆ।
ਸਾਰਾ ਰਹਿਣ ਵਾਲੀ ਹੈ।
ਠੀਕ ਆ।
ਹਾਂਜੀ ਹਾਂਜੀ,
ਤੇ ਜੇਕਰ ਹੁਣ ਇਹਦੇ ਰੇਟ ਦੀ ਗੱਲ ਕਰੀਏ,
ਇਹਦਾ ਰੇਟ ਹੈਗਾ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਇੱਕ ਲੱਖ ਤੇ ਪੈਂਹਠ ਹਜ਼ਾਰ।
ਹਾਂਜੀ
ਤੇ ਇਹਦੇ ਵਿੱਚ ਡਿਸਕਾਊਂਟ ਕਿੰਨਾ ਹੋਊਗਾ?
ਹਾਂ,
ਡਿਸਕਾਊਂਟ ਕਿੰਨਾ ਕਰੇਗਾ?
ਕਰ ਲਾਂਗੇ ਪੰਜ ਸੱਤ, ਪੰਜ ਕੁ ਹਜ਼ਾਰ ਦਾ ਕਰ ਲਾਂਗੇ।
ਹੈ ਪੰਜ ਹਜ਼ਾਰ ਤਾਂ ਪਤੰਦਰਾ ਛੋਟ ਕਰ ਦਿੰਦੇ ਨੇ ਲੋਕ, ਵੱਧ ਕਰ ਕੋ ਲੈਣ ਵਾਲੇ ਦਾ ਫਾਇਦਾ ਵੀ ਹੋਵੇ ਨਾ।
ਹੂੰ। ਹਾਂ ਇਹਦਾ ਹਾਂ ਹਾਂ ਹਾਂ, ਇਹ ਤਾਂ ਗੱਲ ਹੈ।
ਹੈ ਥੋੜਾ ਵੱਧ ਕਰਦੀ ਚੰਗਾ।
ਠੀਕ ਹੈ ਜੀ।
ਤੇ ਹਾਂ, ਜਿਹੜਾ ਭਰਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਦਾ ਤਾਂ ਵੱਧ ਕਰਦੀ ਮਾਨਤਾ।
ਹਾਂ, ਉਹਦਾ ਕਰ ਦਾਂਗੇ, ਠੀਕ ਹੈ ਜੀ।
ਠੀਕ ਆ, ਕਦੇ ਉਹੀ ਗੱਲ ਨਾ ਹੋ ਜੇ ਅਗਲਾ ਸਾਨੂੰ ਫੋਨ ਲਾਊ।
ਇਹ ਤਾਂ ਠੀਕ। ਨਹੀਂ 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 ਨਹੀਂ, ਕੋਈ ਗੱਲ ਹੀ ਨਹੀਂ ਜੀ।
ਠੀਕ ਆ।
ਤੇ ਓਕੇ, ਤੇ ਦੁਬਾਰਾ ਇੱਕ ਵਾਰੀ ਫੇਰ ਦੱਸ ਦਈਏ, ਮਾਡਲ ਹੈਗਾ ਅਠਾਨਵੇਂ, ਨੰਬਰ ਹਰਿਆਣੇ ਦਾ, ਤੇ ਰੇਟ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਡਿਸਕਾਊਂਟ ਹੋਊ ਨਾ।
ਕੋਈ ਗੱਲ ਨਹੀਂ। ਹਾਂਜੀ, ਹਰਿਆਣੇ ਦਾ ਜੀ। ਪੈਂਹਠ ਹਜ਼ਾਰ ਰੁਪਏ। ਹਾਂਜੀ ਹਾਂਜੀ। ਬਾ
ਤੇ ਸੱਜਣੋ, ਬਾਕੀ ਬਾਈ ਕਹਿੰਦਾ ਕੰਮ ਪੱਖੋਂ ਹੈਗਾ ਪੂਰੇ ਓਕੇ ਟਰੈਕਟਰ ਹਨਾ।
ਬਾਹਰ ਪੰਪ ਹੈ,
ਹਾਂ, ਬਾਹਰ ਪੰਪ ਵਾਲਾ, ਠੀਕ ਹੈ।
ਬਾਹਰ ਪੰਪ ਵਾਲਾ।
ਤਾਂ ਕਰ ਲਓ ਸੱਜਣੋ ਸੰਪਰਕ, ਨੰਬਰ ਬਾਈ ਦਾ ਉੱਪਰ ਚੱਲ ਰਿਹਾ।
ਹਾਂਜੀ।
ਤੇ ਉਹ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਟਰੈਕਟਰ ਵੀ ਦਿਖਾਉਣੇ ਆ। ਤੇ ਇਹ ਕਿੰਨਾ ਮਾਡਲ ਆ ਭੋਲੇ?
ਇਹ ਸਤਾਨਵੇਂ ਮਾਡਲ ਵੀ।
ਇਹ ਹੈਗਾ ਉੱਨੀ ਸੌ ਸਤਾਨਵੇਂ ਮਾਡਲ, ਕਲਰ ਇਹਦਾ ਵੀ ਓਰੀਜਨਲ ਹੀ ਆ।
ਹਾਂਜੀ। ਸਾਰਾ ਟਰੈਕਟਰ ਇੱਕ ਓਕੇ ਹੈ ਜੀ।
ਅੱਛਾ, ਉਹੀ ਇਹ ਤਾਂ ਇੰਨਾ ਸਫਾਈ ਚ ਹੈ, ਠੀਕ ਹੈ।
ਹਾਂਜੀ, ਸਫਾਈ ਤਾਂ ਬਹੁਤ ਕਰਿਆ ਵਾ ਸੀ, ਹਾਂ ਨਹੀਂ ਹੈ।
ਤੇ ਇਹ ਇਹ ਇੰਜਨ ਗੇਅਰ ਦਾ ਕਿਵੇਂ ਆ?
ਇਹ ਓਕੇ ਜੀ, ਬਾਹ ਕੇ ਲੈ ਕੇ ਜਾਵੇ ਬੰਦਾ ਜਿਹਨੇ ਆਉਣਾ।
ਫੁੱਲ ਗਾਰੰਟੀ ਹੈ ਮਤਲਬ?
ਹਾਂਜੀ ਹਾਂਜੀ।
ਓਕੇ, ਇਹਦਾ ਵੀ ਪੰਪ ਬਾਹਰ ਹੈ।
ਇਹਦਾ ਵੀ ਪੰਪ ਬਾਹਰ ਹੈ ਸਤਾਨਵੇਂ 'ਚ ਵੀ।
ਤੇ ਨੰਬਰ ਇਹਦਾ ਕਿੱਥੋਂ ਦਾ?
ਹਾਂਜੀ ਹਾਂ। ਇਹ ਪੰਜਾਬ ਆ ਜੀ, ਪੀ ਬੀ ਬੱਤੀ ਜੀ।
ਪੰਜਾਬ ਦਾ ਨੰਬਰ ਹੈ। ਤੇ ਮੂਹਰਲੇ ਟਾਇਰ ਲਗਭਗ ਹੈਗੇ ਨੇ ਸੱਜਣੋ ਇਹਦੇ ਚਾਲੀ ਕੁ ਪੈਸੇ ਨਾ ਬਾਈ?
ਬਸ ਇਹੋ ਜਿਹਾ ਕੁਛ ਹੋਣਗੇ। ਹਾਂਜੀ ਹਾਂਜੀ।
ਹਾਂ, ਪੈਂਤੀ ਚਾਲੀ ਕੁ ਪੈਸੇ ਟਾਇਰ ਨੇ। ਤੇ ਜਿਵੇਂ ਕਹਿ ਦਈਏ ਨੰਬਰ ਪੰਜਾਬ ਦਾ, ਬੰਪਰ ਵੀ ਸੋਹਣਾ, ਜਾਲੀਆਂ ਜੂਲੀਆਂ ਵੀ ਘੈਂਟ ਲੱਗੀਆਂ ਹੋਈਆਂ ਨੇ।
ਨੰਬਰ ਪੰਜਾਬ ਆ ਵੀਰੇ। ਲੱਗੇ ਵੀ। ਹੂੰ।
ਤੇ ਬੈਟਰੀ ਦੀ ਕਿਵੇਂ ਬਾਈ?
ਬੈਟਰੀ ਸਾਰਾ ਕੁਛ ਓਕੇ ਵੀਰੇ, ਬਹੁਤ ਵਧੀਆ, ਪੂਰਾ ਵਧ ਕੇ।
ਵਧੀਆ, ਓਕੇ। ਇਹ ਕਿੰਨੀ ਪਾਰਟੀ ਦੇ ਨਾਮ ਹੋ ਸਕਦਾ?
ਇਹ ਦੂਜੀ ਪਾਰਟੀ ਇਹ ਹੋਈ ਬਸ। ਹਾਂ ਬਸ।
ਸੈਕਿੰਡ ਪਾਰਟੀ ਦੇ ਨਾਮ ਖੜਾ। ਤੇ ਸੱਜਣੋ, ਸੀਟਾਂ ਸੂਟਾਂ ਜਿਵੇਂ ਕਹਿ ਦਈਏ ਵਧੀਆ ਨੇ ਹਨਾ, ਤੇ ਇੰਡੀਕੇਟਰ ਨਵੇਂ ਲਾਏ ਹੋਏ ਆ ਹਨਾ।
ਹਾਂਜੀ ਹਾਂ। ਹਾਂਜੀ, ਸਾਰੇ ਨਵੇਂ ਲੱਗੇ ਹੋਏ ਆ, ਬਾਹਰ ਪੰਪ ਇਹਦਾ ਵੀ।
ਹਾਂ, ਮਗਰਲੇ ਟਾਇਰ ਇਹਦੇ ਕਿੰਨੇ ਕੁ ਪੈਸੇ ਹੋਣਗੇ ਬਾਈ?
ਮਗਰਲੇ ਹੋਣਗੇ ਪਚਾਸੀ ਨੱਬੇ ਪੈਸੇ ਟਾਇਰ ਤਾਂ ਜੀ।
ਪਚਾਸੀ ਨੱਬੇ ਪੈਸੇ ਟਾਇਰ, ਠੀਕ ਹੈ।
ਹਾਂਜੀ
ਤੇ ਹੁੱਡਾ ਹਡਾ ਘੈਂਟ ਲੱਗਿਆ ਹੋਇਆ।
ਹਾਂਜੀ ਹਾਂਜੀ। ਕੋਈ ਉਹ
ਤੇ ਉਸਤਾਦ, ਜੇ ਇਹਦੇ ਰੇਟ ਦੀ ਗੱਲ ਕਰੀਏ,
ਇਹ ਵੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਇਹਦਾ ਜੀ।
ਇੱਕ ਲੱਖ ਪੈਂਹਠ ਇਹਦਾ, ਇਹ ਇਹਦੇ ਵਿੱਚੋਂ ਕਿੰਨਾ ਕੁ ਡਿਸਕਾਊਂਟ ਹੋਊਗਾ ਮੌਕੇ ਤੇ?
ਹਾਂਜੀ। ਕੋਈ ਹੋ ਜੂ ਮੌਕੇ ਮੌਕੇ ਤੇ ਜਿਹੜਾ ਕੁਛ ਹੋਇਆ ਜੀ।
ਹੈਂ, ਵਧੀਆ ਹੋ ਜਾਊਗਾ, ਠੀਕ ਹੈ।
ਹਾਂਜੀ ਹਾਂ ਹਾਂ, ਕਰ ਦਿਆਂਗੇ।
ਤੇ ਇੱਕ ਵਾਰੀ ਤੁਹਾਡਾ ਨੰਬਰ ਬੋਲਿਓ।
ਹਾਂ। ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਹੂੰ ਅਠਾਨਵੇਂ ਸੱਤ ਸੌ ਪਚਾਸੀ ਜ਼ੀਰੋ ਸੈਂਤੀ ਤਰਵੰਜਾ, ਠੀਕ ਹੈ।
ਸੀ ਸੈਂਤੀ ਤਰਵੰਜਾ। ਹਾਂਜੀ। ਟਰੈਕਟਰ ਤਾਂ ਇੱਕ ਘਰੇ ਛਿਆਨਵੇਂ ਮਾਡਲ ਹੋਰ ਖੜਾ ਸੱਤ ਸੌ ਪੈਂਤੀ।
ਅੱਛਾ, ਉਹ ਵੀ ਇਹੀ ਨੀਲੇ ਤੇ ਇਹ ਕਲਰ 'ਚ ਆ, ਇੱਕ ਅਠਾਨਵੇਂ ਮਾਡਲ ਖੜਾ, ਠੀਕ ਆ, ਓਕੇ, ਠੀਕ ਹੈ ਜੀ।
ਹਾਂ ਨੀਲੇ। ਹਾਂਜੀ। ਇੱਕ ਅਠਾਨਵੇਂ ਮਾਡਲ ਖੜਾ ਅੱਠ ਸੌ ਪਚਵੰਜਾ। ਹਾਂਜੀ, ਟਰੈਕਟਰ ਉਹ ਵੀ ਚੰਗੇ ਨੇ। ਹਾਂਜੀ।
ਤੇ ਪਿੰਡ ਤੁਹਾਡਾ ਹੈਗਾ ਜੋਧਪੁਰ, ਜੇ ਕਿਸੇ ਭਰਾ ਨੇ ਬਿਨਾਂ ਸੋਮਵਾਰ ਤੋਂ ਆਉਣਾ ਤਾਂ ਉਹ ਤੁਹਾਨੂੰ ਘਰੇ ਮਿਲ ਸਕਦਾ, ਠੀਕ ਹੈ।
ਜੋਧਪੁਰ ਜੀ। ਹਾਂਜੀ। ਮੈਂ ਘਰੇ ਮਿਲ ਸਕਦਾ ਜੀ।
ਤੇ ਮਿੱਤਰ ਪਿਆਰਿਓ, ਜੇਕਰ ਕੋਈ ਟਰੈਕਟਰ ਵੇਚਣਾ ਹੁੰਦਾ ਜਾਂ ਖਰੀਦਣਾ ਹੁੰਦਾ, ਬਾਈ ਨਾਲ ਸੰਪਰਕ ਕਰ ਲਿਓ। ਲਗਭਗ ਬਾਈ ਸਵਰਾਜ ਟਰੈਕਟਰਾਂ ਦਾ ਹੀ ਜ਼ਿਆਦਾ ਕੰਮ ਕਰਦਾ। ਤੇ ਬਾਈ ਕਹਿੰਦਾ ਦੋ ਤਿੰਨ ਟਰੈਕਟਰ ਘਰੇ ਵੀ ਖੜੇ ਆ, ਤੇ ਦੋ ਟਰੈਕਟਰ ਅੱਜ ਮੰਡੀ 'ਚ ਲੈ ਕੇ ਆਇਆ, ਯਾਨੀ ਕਿ ਪੰਜ ਚਾਰ ਟਰੈਕਟਰ ਹੈਗੇ ਨੇ ਅੱਜ।
ਘਰੇ ਖੜੇ ਜੀ। ਬਸ ਹਾਂ ਹੈਗਾ ਪੰਜ ਇੱਕ ਨਾਟ ਗ੍ਰਾਮ ਵੀ ਹਜੇ ਖੜਾ ਖੜਾ ਨਾਟ ਗ੍ਰਾਮ ਵੀ ਹਜੇ।
ਅਸਾਂ ਨਾਟ ਗਿਆਰਾਂ ਵੀ ਖੜਾ ਇੱਕ, ਠੀਕ ਹੈ। ਤੇ ਮਿੱਤਰੋ, ਕਰ ਲਿਓ ਸੰਪਰਕ ਜੇਕਰ ਕੋਈ ਵੀ ਟਰੈਕਟਰ ਤੁਸੀਂ ਨੇ ਲੈਣਾ, ਨੰਬਰ ਬਾਈ ਦਾ ਚੱਲੀ ਜਾਂਦਾ, ਕਰ ਲਓ ਸੰਪਰਕ ਜੀ।
ਹਾਂਜੀ ਹਾਂ।
ਬੜੀ ਮਿਹਰਬਾਨੀ।